ਕਹਿੰਦਾ ਇਹ ਤਾਰ ਕੇ ਗਏ ਆ ਕਿਉਂਕਿ ਤੇਲ ਪੋਆ ਨਾ ਮੈਂ ਯਾਰਾ ਪਾਹੇ ਆਂਦਾ ਨਾ ਤੇਲ ਪਾ ਕੇ ਭੱਜੇ ਬੰਦੇ ਤੇਲ ਪਾ ਕੇ ਬੰਦੇ ਭੱਜੇ ਨਾ ਪਾਪਾ ਮੇਰੇ ਕੋਲ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਮੈਨੂੰ ਫਿਰ ਲੈਣ ਆਇਆ ਪੈਸੇ ਮੈਂ ਪੈਸੇ ਨਾ ਦਿਨਾ ਅਨੰਦ ਦੇ ਉਹ ਨਾਲ ਤੂੰ ਉਥੇ ਅਛਾ ਤੂੰ ਮੰਦਿਰੋਂ ਆ ਕੇ ਤੇਲ ਪਾਉਣ ਕੇ ਆਉਂਦੇ ਤੋ ਉਥੇ ਆਇਆ ਤੂੰ ਉਹ ਤੂੰ ਅੱਗ ਲੱਗਦੀ ਬੰਦੇ ਕੀ ਉਹਨਾਂ ਨੂੰ ਉਥੇ ਧਾਕੇ ਤੇ ਤਾਰ ਅੱਗ ਲੱਗਦੀ ਉੱਥੇ ਜਾ ਕੇ ਚੇਤਾ ਵੀਰ ਦੀ ਕੀ ਵਾਪਰਿਆ ਭਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਇਹਨਾਂ ਨੇ ਇਹਨੂੰ ਇਹਨੂੰ ਵੀ ਇਹਨੂੰ ਬੰਦੇ ਨੂੰ ਰਾਹ ਚ ਧਾਰ ਗਏ ਆ ਇਹਦੇ ਨਾਲ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਨੇ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਦੁਕੀ ਵੱਲੋਂ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੀਓਂ ਫੇਰ ਉਸ ਮੋੜੇ ਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਦਾ ਹੱਥ ਵੜਤਾ ਜੇ ਜੀ ਨਾ ਉਹ ਦੋ ਮੋਕੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਆਪਣਾ ਤੂੰ ਪਤਾ ਦਦਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਸਪਲੈਂਡਰ ਚ ਮੋਟਰਸਾਈਕਲ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਨਾਂ ਕੀ ਬੀਤੀ ਪਾਜੀ ਮੇਰਾ ਨਾ ਇਹ ਪੰਪ ਦਾ ਨਾਂ ਕੀ ਹੈ ਬਾਬਾ ਦਾ ਨਾਂ ਬਾਬਾ ਦਾ ਨਾਂ ਪਤਾ ਮਾਰਿਆ ਮੈਂ ਚੱਲਿਆ ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹ ਉਹ ਨਹੀਂ ਖੜਿਆ ਜੇ ਖੁੱਸੂ ਜੀ ਖੜਿਆ ਠੀਕ ਪੁਲਿਸ ਨੇ ਇਨਫੋਰਮ ਕਰਤਾ ਤੁਸੀਂ ਪੁਲਿਸ ਨੇ ਇਨਫੋਰਮ ਕਰਤਾ ਹਾਂਜੀ ਭਾਈ ਪੁਲਿਸ ਨੇ ਇਨਫੋਰਮ ਕਰਤਾ ਕਿੱਦੋਂ ਲੱਗੀ ਪੰਪ ਕਦੋਂ ਕਦੋਂ ਦੀ ਇਹ ਵਾਰਤਾ ਤੋਈ ਕਿੰਨਾ ਚੇਰ ਹੋ ਗਿਆ ਕੀ ਵਾਕਿਆ ਕੀ ਹੋਇਆ ਭਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਉਹਨੂੰ ਕਿ ਦੁਕੋਏ ਵੱਨੂੰ ਭੱਜੇ ਆ ਤੇ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੇ ਮਗਰ ਧੋੜੇ ਤੇ ਰਿਸ਼ਤੇਦਾਰੀ ਸਾਡੀ ਕਰ ਲਾਂਗੇ ਬਾਅਦ ਉਹ ਰਿਸ਼ਤੇਦਾਰੀ ਨੂੰ ਦੁਹਾਂ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨੂੰ ਕਰ ਲਾਂਗੇ ਬਾਅਦ ਜੇ ਅੰਕ ਨਹੀਂ ਮਿਤਨੀ ਕੀਤੀ ਮੇਰੇ ਬੰਦੇ ਫੜਿਆ ਜਾਣੇ ਮਾਰ ਨਾਲੇ ਬਾਕੀ ਕੌਣ ਕੋਣੀ ਦੱਸੇ ਕਿੱਥੇ ਨਹੀਂ ਜਾਦਾ ਮਸਲ ਦੇ ਭੱਜਿਆ ਨਾ ਇਹਨੂੰ ਸਾਡੇ ਲੈਣ ਨੂੰ ਲੱਗਾਂਗੇ ਮਾਰਗੇ ਨਾ ਉਹ ਨੂੰ ਬੰਦ ਕਿੱਦੋਂ ਕਰਵਾਣਾ ਕੋਟਾ ਆਪਣੇ ਗੁੰਡੇ ਦੇ ਸਾਧੂ ਉਹ ਪਹਿਲਾਂ ਹੀ ਥੜੇ ਦੇ ਆ ਗਏ ਕੱਦੂਆਂ ਕੱਲਾ ਨੇ ਫੋਨ ਕੀਤਾ ਮੇਰੇ ਕੋਲ ਨੰਬਰ ਕੀਤਾ ਮੈਂ ਤੁਹਾਨੂੰ ਕਰਿਆ ਸਾਧੂ ਸਿੰਘ ਇਹ ਕਿੱਥੇ ਲਿਗਾ ਡੁੱਗ ਚੁੱਢੀ ਮੈਂ ਉਹ ਤੋਂ ਕੋਈ ਮਰਦਾ ਨਹੀਂ ਆਓ ਸਟੇ ਨਾਂ ਨਹੀਂ ਆਵੇ ਪੂਰਾ ਨਾਂ ਬੈਠਾ ਹਾਂ ਉਹਨਾਂ ਨਾਲ ਕਦੋਂ ਅਸੀਂ ਇਹਨਾਂ ਨੂੰ ਉੱਟਾ ਵੀ ਇਹਨਾਂ ਨੂੰ ਤਾਂ ਉਹ ਛੁੱਟ ਜਾਂਦਾ ਸੀ ਆਹ ਦੇਖ ਗੜੀ ਛੱਡਦੇ ਕੀ ਵਾਕਿਆ ਕੀ ਹੋਇਆ ਤਿੰਨ ਬੰਦੇ ਆਏ ਆ ਇਹਨੂੰ ਰਾਹ ਚ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਮੁਕ ਕੋਈ ਵੱਨ ਨੂੰ ਭੱਜੇ ਆ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੇ ਮਗਰ ਧੋੜੇ ਤੇ गिरस्ते ताली ਸਾਡੀ ਕਰਨ ਲੱਗ ਵਾ ਰਿਸ਼ਤੇਦਾਰੀ ਨੂੰ ਦੋਹਾ ਕਰੇ ਜਿਹੜਾ ਬੰਦਾ ਮੌਕੇ ਤੇ ਖੜਿਆ ਉਹਨੂੰ ਜੂਠੇ ਜਮੀਨ ਦੀ ਛੋਟੇ ਭਰਾ ਦਾ ਟਰਾਲ ਪਪਾ ਅੱਛਾ ਜੀ ਨਾਮ ਨਾਲ ਗੁਰਜੀਤ ਸਿੰਘ ਭਰਾ ਦਾ ਠੀਕ ਹੈ ਜੀ ਤੇ ਮੈਂ ਜਦੋਂ ਇੱਕ ਕਰਨਾ ਹੀ ਉਸਨੇ ਭੁੱਲ ਗਿਆ ਵਾ ਤੇ ਮੈਂ ਉਸਦੇ ਕੋਲੇ ਆ ਗਿਆ ਵਾ ਹਾਂਜੀ ਤੇ ਇਹਨਾਂ ਨੇ ਮਤਲਬ ਤਨਹੀਂ ਗਾ ਨਹੀਂ ਤੀਰ ਕੋ ਆਇਆ ਵਾ ਅੱਛਾ ਜੀ ਤੇ ਹੁੰਦੇ ਵੀ ਗੂਗਲ ਵੀ ਕਰ ਦਿੰਦੇ ਆ ਤੇ ਮੁਰਕੇ ਲਿਕੇ ਜਿਹੜੋ ਡੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋ ਡੰਡੇ ਟੋਟੇ ਹਥਿਆਰੀ ਜਿਹੇ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਟ੍ਰੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਪਹਿਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਗੀਤ ਤੇ ਸਿੱਖਦਾ ਜਿਹੜਾ ਤੇਰ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁਰਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਨੂੰ ਲੈਣ ਆਏ ਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਥਿਆਰ ਨਾ ਕੀਤਾ ਲੱਗ ਗਿਆ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਬਸ ਉਹਨਾਂ ਨੇ ਉਹਨਾਂ ਨੇ ਹਮਲਾ ਕੀਤਾ ਉਹਨਾਂ ਨੇ ਹਮਲਾ ਕੀਤਾ ਇਹ ਜਿਹੜੀ ਗੁੱਟ ਤੇ ਸੱਟ ਲੱਗੀ ਕਾਫੀ ਜਿਆਦਾ ਵੱਡਿਆ ਗਿਆ ਬਹੁਤ ਜਿਆਦਾ ਕਾਫੀ ਬੰਦੇ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਏ ਕਿੰਨੀ ਉਮਰ ਹੈ ਜਿਨ੍ਹਾਂ ਦੇ ਸਾਟ ਲੱਗੀ ਹੈ ਉਨੀ ਉਮਰ ਹੁੰਦੀ ਹੈ ਜੀ 24-23-24 ਛਾ ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਰ ਪਾਰਟਨਰ ਆ ਤੇ ਬ੍ਰਦਰ ਦੇ ਨਾਲ ਪਾਰਟਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨ ਦਿਨ ਘਟਨਾਵਾਂ ਵਧ ਰਹੀਆਂ ਕੱਲ੍ਹ ਨਹੀਂ ਘਟਦਾ ਆਪਣਾ ਕੰਪਨੀ ਇਹ ਹਾਲਾਤ ਹੁਣ ਹੋ ਗਏ ਨਾ ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ ਇਹੋ ਜਿਹੇ ਲਾਤ ਨਹੀਂ ਕਰੀ ਹੋਏ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸ਼ੀਫ ਸ਼ੀਫ ਨਹੀਂਗਾ ਕਿੰਨੇ ਵਜੇ ਦੀ ਘਟਨਾ ਆਏ ਇਹ ਹੁਣ ਤੋਂ ਇੱਕ ਘੰਟੇ ਪਹਿਲਾਂ ਦੀ ਗੱਲ ਹੈ तकरीबन ਨੀਅਰ ਅਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਕਿਸ਼ੇਦਾਨ ਤੱਕ ਲੈ ਅੱਛਾ ਤਿੰਨ ਜਣੇ ਸੀ ਉੱਤੇ ਇੰਨੇ ਜਣੇ ਉਹ ਰਾਜ ਜਿਹਨੂੰ ਘੇਰੇ ਉਹਨੂੰ ਦੱਸਿਆ ਵੀ ਇੱਥੇ ਦੋ ਜਣੇ ਆਏ ਆ ਅੱਛਾ ਜੀ ਤੇ 20000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੀ ਦੂਜੇ ਮੁੰਡੇ ਨੇ ਗਾੜੀ ਹੋਈ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁਰਗੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਗਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣੋਂ ਪਿੱਛੋਂ ਲੈਣਾ ਇਹ ਵੀ ਲੋ ਫੇ ਵੇਖ ਕੇ ਵਾਕਸ਼ੀ ਮੁੜ ਗਿਆ ਤਾਂ ਫੇ ਇਹਨੂੰ ਘੇਰਿਆ ਤੇ ਗੱਡੀ ਆ ਕੇ ਮੁੰਡਾ ਘੇਰਾ ਮਾਲ ਕੀ ਹੋ ਰਿਹਾ ਉਹਦੇ ਜਿਹੜਾ ਕੀ ਨਾ ਉੱਪਰ ਘੇਰਤਾ ਪੁੱਤਰ ਸਾਫ ਸਾਫ ਹੋਏਗਾ ਸਾਫ ਹੋਏਗਾ ਪਿੰਡ ਬਾਗੇ ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਫੇ ਉਹਦੇ ਮਾਰੀ ਆ ਉਹ ਗੱਡੀ ਨੂੰ ਚਾਉਂਦੇ ਸੀ ਰਾਜੂ ਦੀ ਆਈ ਐਸਾ ਉਹਨਾਂ ਨੇ ਗੱਡੀਆਂ ਘੇਰਿਆ ਜਦੋਂ ਜਿਹੜਾ ਵੜਾ ਕੀਤਾ ਇੱਕੋ ਨੇ ਅੰਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇ ਨਹੀਂ ਦੋ ਹੀ ਦੋਨੇ ਕਿਤਾ ਉੱਥੇ ਹੀ ਪਛੇੜਾ ਹੋਇਆ ਅੱਜ ਤੇ ਇੱਥੇ ਰਹਿ ਗਏ ਨਾ ਅਸੀਂ ਉੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਥੇ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹਨਾਂ ਨੇ ਮੂੰਹ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਤਾਰ ਕੇ ਫੇਰ ਨੂੰ ਚੜਾਉਣਾ ਤਿੰਨ ਜਣੇ ਕਿ ਦੌੜੇ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਅਜੇ ਪਤਾ ਨਹੀਂ ਦੱਸਿਆ ਨਹੀਂ ਅੱਛਾ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਸਾਰਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲਾਂ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੋਂ ਹੁਣ ਮੈਂ ਬਾਬਾ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਡੇ ਕੁਟ ਕੇ ਵੱਡੇ ਉਹ ਤਾਂ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ ਕੋਈ ਵਾਕਿਆ ਬਾ ਤੇਰੇ ਨਹੀਂ ਵਾਕ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਕਰਨਾ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁਪਏ ਦਾ ਤੇਲ ਪਾਇਆ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ Google Pay ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਿਰਚੋਂ ਮੋਟਰਸਾਈਕਲ ਲੈ ਕੇ ਚਲੇ ਗਏ ਕਿਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਸੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ ਇਹ ਜਿਹੜੇ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਰੁਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਕਿਆਂ ਦਾ ਇਹ ਪਾਰਟਨਰਸ਼ਿਪ ਆ ਇਹਦੀ ਪਰੌਮਪ ਵਿੱਚ ਅੱਛਾ ਜੀ ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ ਇਹ ਇਹਨਾਂ ਦੇ ਦੱਸਣ ਮੁਤਾਬਕ ਅੰਮ੍ਰਿਤਸਰ ਲੈ ਗਏ ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹੜੇ ਗੁੱਟ ਸੱਟ ਲੱਗੇ ਨੇ